ਅੱਜ ਨਾ ਅਸੀਂ ਤੁਹਾਨੂੰ ਈਦਗਾਹ ਵਾਲੀ ਸਾਈਡ ਲੈ ਕੇ ਆਏ ਸੀ ਤੇ ਇੱਧਰ ਆਉਣ ਦਾ ਸਾਡਾ ਮਕਸਦ ਇਹੀ ਸੀ ਕਿ ਸਾਨੂੰ ਵਿਆਹਾਂ ਦੇ ਸੀਜ਼ਨ ਕਰਕੇ ਬਹੁਤ ਸਾਰੇ ਲੋਕਾਂ ਦੇ ਮੈਸੇਜ ਆ ਰਹੇ ਸੀ। ਲੋਕ ਕਹਿੰਦੇ ਸੀ ਕਿ ਫਰਨੀਚਰ ਦੀ ਕੋਈ ਵਧੀਆ ਜਿਹੀ ਦੁਕਾਨ ਦਿਖਾਓ ਜਿੱਥੋਂ ਫਰਨੀਚਰ ਵਧੀਆ ਵੀ ਮਿਲ ਜਾਵੇ, ਟਿਕਾਊ ਵੀ ਮਿਲ ਜਾਵੇ ਤੇ ਰੇਟ ਵੀ ਸਹੀ ਹੋਵੇ। ਤੇ ਅਸੀਂ ਅੱਜ ਤੁਹਾਨੂੰ ਇੱਧਰਲੀ ਸਾਈਡ ਲੈ ਕੇ ਆਏ ਹਾਂ। ਇੱਥੇ ਆਪਣੇ ਭਰਾ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ, ਸਾਰਾ ਫਰਨੀਚਰ ਆਪਣੇ ਹੱਥਾਂ ਦੇ ਨਾਲ ਤਿਆਰ ਕਰਦੇ ਨੇ। ਵੀਡੀਓ ਦੇ ਵਿੱਚ ਦੇਖ ਲਓ ਕਿ ਤੁਸੀਂ ਪਹੁੰਚਣਾ ਕਿੱਥੇ ਹੈ ਜੀ, ਸਮਾਨ ਉਰੇ ਹੀ ਤਿਆਰ ਕਰਦੇ ਨੇ ਤੇ ਆਹ ਬਾਈ ਦੀ ਹੈਗੀ ਆ ਸ਼ਾਪ।
ਅਹਿਮਦ furniture house. ਇਹ ਬਾਈ ਉਹਨਾਂ ਦੇ ਬੈੱਡ ਬੁੱਡ ਪਏ ਤੁਹਾਨੂੰ ਬਾਹਰ ਦਿਖ ਜਾਣੇ ਨੇ। ਤੇ ਵੀਰੇ ਉਹਨਾਂ ਨੇ ਬਹੁਤ ਵਧੀਆ ਸਕੀਮ ਲਾਈ ਆ ਕਿ ਅਗਰ ਤੁਸੀਂ ਸਾਰੇ ਵਿਆਹ ਦਾ ਸਮਾਨ ਲੈਂਦੇ ਹੋ ਤਾਂ ਉਹ ਤੁਹਾਨੂੰ ਦਿੰਦੇ ਨੇ ਸਾਰਾ ਹੀ ਉਨੱਤੀ ਹਜ਼ਾਰ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਆਈਟਮਾਂ ਨੇ ਉਹ ਆ ਜਾਂਦੀਆਂ ਨੇ। ਤੇ ਬਹੁਤ ਘੈਂਟ ਸਕੀਮ ਲਾਈ ਹੈ ਤੇ ਸਾਰਾ ਮਾਲ ਬਾਈ ਉਹਨੀ ਹੱਥੀਂ ਤਿਆਰ ਕਰਦੇ ਨੇ। ਕਰੋ ਚੈੱਕ। ਬਹੁਤੇ ਜਿਹੜੇ ਲੋਕ ਨੇ ਲਿਆ ਕੇ ਜਿਹੜੇ ਹੈਗੇ ਨੇ ਮਾਲ ਬਾਹਰੋਂ ਵੇਚਦੇ ਨੇ, ਪਰ ਵੀਰੇ ਹੋਣੀ ਸਾਰਾ ਮਾਲ ਹੱਥੀਂ ਤਿਆਰ ਕਰਦੇ ਨੇ। ਦੇਖੋ ਜੀ, ਐਨ ਲੱਗੇ ਪਏ ਨੇ ਬਾਈ ਹੋਣੀ ਕਰਨ ਨੂੰ ਤਿਆਰ। ਆਹ ਮਸ਼ੀਨ ਜੀ ਦੇਖ ਕੇ ਬੜਾ ਸਾਨੂੰ ਉਹ ਲੱਗਿਆ। ਦੇਖ ਲਓ ਜੀ, ਕੰਮ ਚੈੱਕ ਕਰੋ ਪਹਿਲਾਂ ਤਾਂ ਕਿੱਡੀ ਸਫਾਈ ਤੇ ਕਰਦੇ ਨੇ। ਇਹ ਮੇਖਾਂ ਲਾ ਰਹੇ ਨੇ ਇਹਦੇ ਨਾਲ। ਆਹ ਮੇਖਾਂ ਲਾਉਣ ਵਾਲੀ ਦੇਖ ਲਓ ਜੀ, ਮਸ਼ੀਨ ਆਈ ਹੋਈ ਆ। ਐ ਦੇਖੋ, ਜਿਹੜੀ ਆਪਾਂ ਡਿਜ਼ਾਈਨ ਜੇ ਦੇਖਦੇ ਹੁੰਦੇ ਆ, ਇਸ ਤਰੀਕੇ ਦੇ ਨਾਲ ਤਿਆਰ ਹੁੰਦੇ ਨੇ। ਆਹ ਜਿਹੜੀ ਜਿਹੜੀ ਆ ਸ਼ੋਅ ਹੈ, ਇਹ ਸਾਰੀ ਇਹ ਆਪਦੇ ਹੱਥਾਂ ਨਾਲ ਬਾਈ ਹੋਣੀ ਤਿਆਰ ਕਰਦੇ ਨੇ। ਇਸ ਕਰਕੇ ਮਾਲ ਆ ਜਿਹੜਾ ਇੱਕ ਨੰਬਰ ਹੋਊਗਾ ਇਹਨਾਂ ਦਾ, ਲਾਂਭੇ ਵਾਲਾ ਕੰਮ ਨਹੀਂ ਕਰਦੇ। ਇਹ ਨਹੀਂ ਹੈ ਵੀ ਬਾਹਰੋਂ ਮੰਗਾ ਲਿਆ, ਪਤਾ ਹੀ ਨਹੀਂ ਵੀ ਵਿੱਚ ਕੀ ਆ, ਹਨਾ। ਤੇ ਆਈਟਮਾਂ ਸਾਰੀਆਂ ਹੁੰਦੀਆਂ ਨੇ ਜਿਹੜੀਆਂ ਵਿਆਹ 'ਚ ਆਪਾਂ ਦਿੰਦੇ ਆ ਕੁੜੀ ਨੂੰ। ਆ ਜਾਓ ਫਿਰ, ਨਾਲੇ ਤਾਂ ਇਹਨਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ, ਨਾਲੇ ਸਕੀਮ ਦੀ ਦਿੰਦੇ ਆ ਪੂਰੀ ਜਾਣਕਾਰੀ। ਸਕੀਮਾਂ ਤਾਂ ਤੁਸੀਂ ਦੇਖੀਆਂ ਹੋਣਗੀਆਂ, ਪਰ ਬਾਈ ਹੋਣੀ ਜਿਹੜਾ ਹੈਗਾ ਉਨੱਤੀ ਹਜ਼ਾਰ ਦੇ ਵਿੱਚ ਸਾਰਾ ਵਿਆਹ ਦਾ ਸਮਾਨ ਦੇ ਰਹੇ ਨੇ।
ਜੀ, ਬਹੁਤ ਵਧੀਆ ਜੀ, ਐਨ ਤੁਹਾਡਾ।
ਕੀ ਹਾਲ ਨੇ ਵੀਰੇ? ਠੀਕ ਹੈ ਵੀਰੇ, ਤੇ ਫਿਰ ਕਿਹੜੀ ਸਕੀਮ ਲਾਈ ਆ ਉਹ ਦੱਸੋ ਪਹਿਲਾਂ ਤਾਂ।
ਸਕੀਮ ਆਪਾਂ ਨੇ ਵੀਰੇ ਲਾਈ ਆ ਉਨੱਤੀ ਹਜ਼ਾਰ ਦੇ ਵਿੱਚ ਚਾਰ ਆਈਟਮਾਂ। ਇੱਕ ਆਪਣਾ ਭੈਣਾਂ ਲਈ ਬੈੱਡ ਹੋ ਜੂਗਾ, ਇੱਕ ਆਪਣਾ ਡਰੈਸਿੰਗ ਟੇਬਲ ਹੋ ਜੂਗਾ, ਇੱਕ ਆਪਣਾ ਗੱਦਾ ਹੋ ਜੂਗਾ, ਇੱਕ ਆਪਣਾ ਸੋਫਾ ਸੈੱਟ ਹੋ ਜੂਗਾ।
ਅੱਛਾ ਜੀ, ਠੀਕ ਹੈ। ਮਤਲਬ ਸੋਫਾ ਸੈੱਟ ਹੋ ਜਾਊਗਾ, ਜਿਹੜਾ ਜਿਹੜਾ ਮਾਲ ਆ ਸਾਰਾ ਉਹ ਆਪਣਾ ਆਪ ਹੀ ਤਿਆਰ ਕੀਤਾ ਹੁੰਦਾ,
ਹਾਂਜੀ, ਸੋਫਾ ਸੈੱਟ ਹੋ ਜੂ ਵਧੀਆ। ਆਪ ਹੀ ਤਿਆਰ ਕੀਤਾ ਹੁੰਦਾ ਭਾਈ ਜਾਨ। ਦੇਖੋ, ਆਪਣਾ ਮਿਸਤਰੀ ਵੀ ਕਾਰੀਗਰ ਬਾਹਰ ਲੱਗੇ ਹੋਏ ਨੇ ਤੇ ਆਪਣਾ ਮਾਲ ਸਾਰਾ ਪ੍ਰੋਪਰ ਵਧੀਆ ਹੋਊਗਾ। ਆਏ ਪੂਰੀ ਗਾਰੰਟੀ ਹੋਊ ਭਾਈ ਜਾਨ ਆਪਣੇ ਮਾਲ ਦੀ।
ਮਤਲਬ ਮਾਲ ਦੀ ਗਾਰੰਟੀ ਹੋਊ ਪੂਰੀ। ਤੇ ਫਿਰ ਆਪਾਂ ਦੇਖਦੇ ਆ, ਕਹਿੰਦੇ ਨਹੀਂ ਹੁੰਦੇ।
ਤੁਸੀਂ ਆਹ ਦੇਖੋ ਮਾਲ ਸਾਡਾ।
ਦੇਖੋ ਜੀ, ਆਹ ਪਏ ਨੇ ਗੱਦੇ, ਤੇ ਗੱਦੇ ਬਈ ਕਿਹੜੇ ਦਵੋਗੇ ਨਾਲ, ਆਹ ਵਾਲੇ?
ਫੋਮ ਫੋਮ ਵਾਲੇ ਵੀ ਗੱਦੇ ਲੱਗ ਮਿਲ ਸਕਦੇ ਨੇ ਭਾਈ ਜਾਨ, ਜਿਹੜੇ ਠੰਡੇ ਗਰਮ ਨੇ ਉਹ ਵੀ ਤੁਹਾਨੂੰ ਗੱਦੇ ਮਿਲ ਸਕਦੇ ਨੇ।
ਅੱਛਾ, ਉਹ ਵੀ ਮਿਲ ਸਕਦੇ, ਠੀਕ ਹੈ। ਤੇ ਕੁਆਲਿਟੀ ਚੈੱਕ ਕਰਾਉਣੇ ਆ ਤੁਹਾਨੂੰ, ਦਿਖਾਉਣੇ ਆ।
ਮੈਂ ਕਿਹਾ ਜੀ, ਤੁਸੀਂ ਲੱਤਾਂ ਮਾਰੋ ਵਿੱਚ ਜਾ ਕੇ, ਕੋਈ ਚੱਕਰ ਨਹੀਂ। ਆ ਲਓ, ਦਸ ਬੰਦੇ ਵੀ ਵਿੱਚ ਖੜਾ ਲਓ, ਕੋਈ ਪ੍ਰੋਬਲਮ ਨਹੀਂ ਆਊਗੀ। ਜੇ ਦਿੱਕਤ ਆਉਂਦੀ ਹੈ ਤਾਂ ਅਸੀਂ ਜ਼ਿੰਮੇਵਾਰ ਖੜੇ ਆ।
ਅੱਛਾ, ਮਤਲਬ ਗਾਰੰਟੀ ਲੈਂਦੇ ਹੋ ਪੂਰੀ।
ਕੋਈ ਦਿੱਕਤ ਮੈਂ ਕਿਹਾ ਤੁਸੀਂ ਆ ਲਓ, ਆ ਲਓ, ਆਪਾਂ ਉਹ ਚੀਜ਼ ਨਹੀਂ ਹੈਗੀ, ਕੋਈ ਚੱਕਰ ਨਹੀਂ ਆਪਾਂ।
ਲਓ ਜੀ, ਲਓ ਜੀ, ਦੋ ਬੰਦੇ ਖੜੇ ਆ, ਲੱਤਾਂ ਮਾਰਦੇ ਆ ਤੇ ਬੈੱਡ ਨੂੰ ਜਮਾ ਪਤਾ ਨਹੀਂ ਚੱਲਦਾ।
ਹਾਂਜੀ, ਗੱਦਾ ਵੀ ਪੰਜ ਸਾਲ ਦੀ ਗਾਰੰਟੀ ਵਾਲਾ ਗੱਦਾ ਹੈ, ਨਾਰਮਲ ਗੱਦਾ ਨਹੀਂ ਹੈਗਾ।
ਕਹਿੰਦੇ ਕੁਆਲਿਟੀ ਜਮਾ ਇੱਕ ਨੰਬਰ ਹੈ। ਦੇਖੋ ਜੀ, ਮਤਲਬ ਹਰ ਚੀਜ਼ ਜਿਹੜੀ ਦੇਣਗੇ ਬਾਈ ਉਹਨੀ ਕਹਿੰਦੇ ਉਹਦੀ ਗਾਰੰਟੀ ਦੇਵਾਂਗੇ।
ਗਾਰੰਟੀ ਦੇਵਾਂਗੇ ਅਸੀਂ ਪੂਰੀ।
ਠੀਕ ਹੈ ਜੀ।
ਹਾਂਜੀ,
ਬੈੱਡ ਦਾ ਡਿਜ਼ਾਈਨ ਚੈੱਕ ਕਰ ਲਓ ਪਹਿਲੇ ਦਾ, ਮਾਰੋ ਨਿਗਾਹ। ਤੇ ਆਹ ਬਾਈ ਸਰਮੈਕਾ ਲੱਗਿਆ ਹੋਇਆ ਆਹ ਚੀਜ਼।
ਇਹ ਵੀਰ ਜੀ ਸਰਮੇਕਾ ਲੱਗਿਆ ਹੋਇਆ ਹੈ, ਵਧੀਆ ਕੁਆਲਿਟੀ ਵਾਲਾ, ਪੂਰੀ ਸਿਰੇ ਦੀ ਕੁਆਲਿਟੀ ਲੱਗੀ ਹੋਈ ਹੈ।
ਅੱਛਾ ਜੀ, ਵਧੀਆ ਕੁਆਲਿਟੀ ਵਾਲਾ, ਮਤਲਬ ਜਦ ਪਿਆ ਉਹ ਕਰੇ ਕਿਉਂ ਜਚੂ ਵਾਲਾ ਪੂਰਾ। ਦੇਖੋ ਜੀ, ਅੱਜ ਕੱਲ ਆਹ ਜਿਹੜੇ ਡਿਜ਼ਾਈਨ ਨੇ ਬਹੁਤ ਚੱਲਦੇ ਨੇ, ਆਪਾਂ ਬਹੁਤ ਦੇਖਦੇ ਆ ਘਰਾਂ ਦੇ ਵਿੱਚ ਹਨਾ।
ਹਾਂਜੀ ਹਾਂਜੀ,
ਇਹਦੇ ਵਿੱਚ ਸਾਰਾ ਮਤਲਬ ਨਾਲ ਪਿੱਛੇ ਬਣਿਆ ਆ ਜਾਂਦਾ,
ਇਹ ਵਿੱਚ ਹੀ ਡਰੈਸਿੰਗ ਆ ਗਿਆ ਜੀ, ਵਿੱਚ ਬੈੱਡ ਆ ਗਿਆ, ਪੂਰਾ ਸੈੱਟ ਕੰਪਲੀਟ ਬਣਿਆ ਹੋਇਆ।
ਵਿੱਚ ਹੀ ਬੈੱਡ ਆ ਗਿਆ। ਓਕੇ,
ਇਹਦਾ ਬਾਜ਼ਾਰ ਰੇਟ ਹੈਗਾ ਚਾਲੀ ਪੰਤਾਲੀ ਤੱਕ ਆ ਜੀ।
ਅੱਛਾ, ਚਾਲੀ ਪੰਤਾਲੀ ਤੱਕ ਹੈ।
ਆਪਾਂ ਤੁਹਾਨੂੰ ਇਹ ਵੀ ਸਕੀਮ ਦੇ ਵਿੱਚ ਤੇਤੀ ਹਜ਼ਾਰ ਦਾ ਦੇ ਦਾਂਗੇ। ਇਹ ਵੀ ਸਕੀ- ਇਹ ਵੀ ਆਪਾਂ ਸਕੀਮ ਲਾ ਦਾਂਗੇ, ਮਹੀਨੇ ਲਈ ਆਪਾਂ ਤੇਤੀ ਹਜ਼ਾਰ ਦਾ ਦੇ ਦਾਂਗੇ ਵੀ।
ਅੱਛਾ, ਇਹਦੇ ਤੇ ਵੀ ਸਕੀਮ ਲਾਈ ਹੋਈ ਆ। ਠੀਕ ਹੈ ਜੀ। ਅੱਛਾ ਲਓ ਜੀ, ਇੱਕ ਮਹੀਨੇ ਵਾਸਤੇ ਵਿਆਹ 'ਚ ਫਾਇਦਾ ਹੋਵੇ।
ਆਪਾਂ ਕਹਿੰਦੇ ਵੀ ਭੈਣਾਂ ਦਾ ਵਿਆਹ 'ਚ ਫਾਇਦਾ ਹੋਵੇ। ਹਾਂਜੀ।
ਮੈਂ ਮੈਂ ਸੋਚਿਆ ਕਿਤੇ ਵਿੱਚ ਹੀ ਦੇਈ ਜਾਂਦੇ ਹੋ।
ਨਹੀਂ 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 ਨਹੀਂ, ਆਪਾਂ ਇਹ ਅਲੱਗ ਤੋਂ ਤੇਤੀ ਹਜ਼ਾਰ ਤੇ ਉਹ ਚਾਲੀ ਪੰਤਾਲੀ ਦਾ ਮਿਲਦਾ ਭਾਈ ਵੀਰ ਜੀ ਇਹ।
ਅੱਛਾ ਠੀਕ ਹੈ, ਤੇਤੀ ਦਾ ਦੇ ਦਾਂਗੇ।
ਆਪਾਂ ਤੁਹਾਨੂੰ ਇਹ ਵੀ ਤੇਤੀ ਦਾ ਲਾ ਦਾਂਗੇ ਸਕੀਮ।
ਐਨ ਪੂਰਾ ਵਿੱਚ ਹੀ ਡਰੈਸਿੰਗ ਟੇਬਲ ਬਣਿਆ ਹੋਇਆ, ਮਤਲਬ ਪੂਰੇ ਕਮਰੇ ਨੂੰ ਕਵਰ ਕਰਦਾ ਹੈ।
ਹਾਂਜੀ। ਪੂਰਾ ਪੂਰਾ ਹੀ। ਇਹਦੀ ਜਿਹੜੀ ਪਾਲਸ ਆ, ਇਹ ਇਹ ਗਰੰਟੀ ਵਾਲੀ ਪਾਲਸ ਆ ਵੀਰ ਜੀ, ਇਹ ਪੀਲਾ ਪੰਨੀ ਆਊ ਇਹਦੇ ਤੇ। ਇਹ ਡਿੱਕੋ ਹੋਈ ਹੋਈ ਆ ਇਹ ਲੈ, ਹਾਂ ਹਾਂ, ਡਿੱਕੋ ਹੋਇਆ ਹੋਇਆ ਇਹ।
ਅੱਛਾ ਅੱਛਾ, ਡੀਕੋ ਕੀਤਾ ਹੋਇਆ ਮਤਲਬ ਇਹਨੂੰ,
ਇਹਦੀ ਇਹਦੀ ਫਿਨਿਸ਼ਿੰਗ ਦੇਖੋ ਵੀਰ ਜੀ, ਹੱਥ ਲਾ ਕੇ ਦੇਖੋ ਫਿਨਿਸ਼ਿੰਗ, ਇਹ ਮਾਲ ਦੀ ਫਿਨਿਸ਼ਿੰਗ ਦੇਖੋ, ਕੁਆਲਿਟੀ ਆ ਮਾਲ ਦੀ।
ਹਾਂ ਪਤਾ ਲੱਗਦਾ ਬਹੁਤ ਘੈਂਟ ਆ। ਮਤਲਬ ਇਹਦੇ ਤੇ ਇਹ ਨਹੀਂ ਹੈ ਵੀ ਪਾਣੀ ਡੁੱਲ ਗਿਆ, ਕੋਈ ਟੈਨਸ਼ਨ ਨਹੀਂ, ਕੱਪੜਾ ਚੱਕੋ।
ਮੈਂ ਕਿਹਾ ਵੀਰ ਜੀ, ਤੁਸੀਂ ਗਿੱਲਾ ਕੱਪੜਾ ਮਾਰੋ, ਉੱਪਰ ਦੀ ਸੁੱਕਾ ਕੱਪੜਾ ਮਾਰੋ, ਐ ਤਿਲਕੂ ਹੱਥ।
ਕਿਆ ਬਾਤ ਹੈ, ਮਤਲਬ ਸਫਾਈ ਕਰਨੀ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਜਿਹੜੇ ਆਪਣੇ ਸਕੀਮ ਦੇ ਵਿੱਚ ਨੇ ਬੈੱਡ, ਉਹਦੇ ਚ ਬੈਕ ਵੀ ਦਓਗੇ ਨਾਲ?
ਹਾਂਜੀ। ਉਹਦੇ ਵਿੱਚ ਬੈਗ ਵੀ ਦੇਵਾਂਗੇ ਤੁਹਾਨੂੰ,
ਅੱਛਾ, ਜਿਵੇਂ ਇਸ ਤਰ੍ਹਾਂ ਦੀ ਬੈਗ ਆ ਨਾ।
ਇਸ ਤਰ੍ਹਾਂ ਦੀ ਬੈਗ ਵੀ ਦੇ ਦਾਂਗੇ ਤੁਹਾਨੂੰ। ਹੋਰ ਦੱਸੋ ਵੀਰ ਜੀ ਸਕੀਮ।
ਅੱਛਾ, ਇਹ ਬੈਕ ਹੋ ਗਈ, ਉੱਪਰ ਪਈਆਂ ਨੇ, ਮਾਰੋ ਨਿਗਾਹ ਜੀ
ਉਹ ਦੇਖੋ ਜਿਹੜੀਆਂ ਉੱਪਰ ਬੈਗਾਂ ਪਈਆਂ ਨੇ ਆਪਣੇ ਲਈ, ਡਿਜ਼ਾਈਨ ਵਾਧੂ ਮਿਲ ਜਾਣਗੇ ਉਹਨਾਂ ਦੇ। ਉਹ ਸਾਰੇ ਆਪਾਂ ਸਕੀਮ 'ਚ ਹੀ ਲਾਏ ਹੋਏ ਨੇ।
ਇਹਦੇ ਵਿੱਚੋਂ। ਅੱਛਾ, ਉਹ ਜਿਹੜੇ ਆਪਣੇ ਦਾਜ ਵਾਲੇ ਨੇ ਉਹੀ ਨੇ।
ਹਾਂਜੀ।
ਤੇ ਕਿੰਨੇ ਕੁ ਡਿਜ਼ਾਈਨ ਨੇ ਇਹਦੇ ਵਿੱਚ?
ਇਹਦੇ ਘੱਟੋ ਘੱਟ ਆਪਾਂ ਨੂੰ ਮਿਲ ਜਾਣਗੇ ਜੀ ਵੀਹ ਡਿਜ਼ਾਈਨ, ਵੀਹ ਤੋਂ ਵੀ ਚਾਲੀ ਕਰ ਲਓ, ਵੀਹ ਪਲੱਸ ਹੀ ਕਰ ਲਓ।
ਮਤਲਬ ਮਤਲਬ ਚਾਲੀ ਡਿਜ਼ਾਈਨ। ਬਾਕੀ ਜੇ ਤੁਹਾਨੂੰ ਇਹ, ਕਿਉਂਕਿ ਕਾਰੀਗਰ ਆਪ ਨੇ ਕਹਿੰਦੇ ਤੁਸੀਂ ਅਗਰ ਆਪਣਾ ਕੋਈ ਫੋਟੋ ਖਿੱਚ ਲਿਆਏ ਜਾਂ ਨੈਟ ਤੋਂ ਡਾਊਨਲੋਡ ਕਰ ਲਿਆ ਡਿਜ਼ਾਈਨ, ਉਹ ਵੀ ਬਣਾ ਦਿੰਦੇ।
ਉਹ ਵੀ
ਤੁਸੀਂ ਬੈੱਡ ਦੇਖੇ ਹੋਣਗੇ ਛੇ ਫੁੱਟ ਵਾਲੇ, ਤੇ ਵੀਰੇ ਉਹਨਾਂ ਨੇ ਸਵਾ ਸੱਤ ਫੁੱਟ ਦਾ ਬੈੱਡ ਤਿਆਰ ਕਰਕੇ ਦਿੱਤਾ ਹੋਇਆ, ਆਰਡਰ ਤੇ ਤਿਆਰ ਕੀਤਾ ਹੋਇਆ ਬਾਈ।
ਇਹ ਆਰਡਰ ਦਾ ਵੀਰ ਜੀ ਇਹ।
ਤੇ ਫਿਰ ਆ ਕਿਵੇਂ ਕੀ ਤਿਆਰੀ ਆ ਕੀਤਾ?
ਇਹ ਦੇਖੋ, ਆਹ ਸੇਟੀ ਵੀਰ ਜੀ ਅਲੱਗ ਤੋਂ ਬਣੀ ਹੋਈ ਆ ਇਹ। ਇਹਦੇ ਤੁਸੀਂ ਸਮਾਨ ਵੀ ਰੱਖ ਸਕਦੇ ਹੋ, ਜਿਹੜਾ ਫਾਲਤੂ ਸਮਾਨ ਆ ਘਰ ਦਾ ਉਹ ਵੀ ਵਿੱਚ ਆ ਜਾਣਾ ਇਹਦੇ।
ਅੱਛਾ ਜੀ,
ਤੇ ਜਿਹੜੇ ਬੈੱਡ ਨੇ, ਆਹ ਦੇਖੋ ਫਿਨਿਸ਼ਿੰਗ ਦੇਖੋ ਤੁਸੀਂ, ਮਾਲ ਉੱਤੇ ਪਾਲਸ ਮਾਰੀ ਹੋਈ ਆਪਣੀ।
ਅੱਛਾ ਜੀ,
ਇਹ ਤੇ ਕੋਈ ਪਾਣੀ ਵੀ ਡੁੱਲਦਾ ਹੈ, ਕੋਈ ਦਿੱਕਤ ਨਹੀਂ ਆਊਗੀ।
ਅੱਛਾ ਉੱਤੇ ਪਾਲਸ਼ ਮਾਰੀ ਹੋਈ ਆ।
ਦੁੱਧ ਡੁੱਲ ਗਿਆ, ਚਾਹ ਡੋਲਦੀ ਬੱਚੇ ਨੇ, ਤਾਂ ਇਹ ਬੋਰਡ ਨੂੰ ਮਾਰ ਨਹੀਂ ਪਊਗੀ, ਬੋਰਡ ਨਹੀਂ ਮਾਰਨੀ ਪਊ।
ਅੱਛਾ, ਬੋਰਡ ਨੂੰ ਮਾਰ ਨਹੀਂ ਪੈਂਦੀ। ਤੇ ਇਹਦੇ ਵਿੱਚ ਦੇਖ ਲਓ, ਆ ਜਿਵੇਂ ਵੀਰੇ ਨੇ ਦਿਖਾਇਆ, ਜਿੰਨਾ ਮਰਜ਼ੀ ਸਮਾਨ ਇਹਦੇ ਵਿੱਚ ਰੱਖ ਲਓ ਹਨਾ, ਜਿਵੇਂ ਜੁੱਤੀਆਂ ਜੱਤੀਆਂ ਰੱਖਣ ਨੂੰ।
ਹਾਂਜੀ। ਇਹ ਫਿਕਸ ਆ ਗਿਆ ਜੀ ਇਹ।
ਅੱਛਾ, ਇਹ ਫਿਕਸ ਆ ਗਿਆ।
ਹਾਂਜੀ।
ਇਹ ਚ ਲੁਕੋ ਕੇ ਵੀ ਸਮਾਨ ਰੱਖਣਾ, ਉਹ ਵੀ ਰੱਖਿਆ ਜਾਂਦਾ, ਪੂਰੇ ਘਰ ਦਾ ਸਮਾਨ।
ਮੈਂ ਕਿਹਾ ਜੀ ਤੁਸੀਂ ਪੂਰੇ ਘਰ ਦਾ ਸਮਾਨ ਰੱਖ ਦੇ ਜੇ। ਹਾਂਜੀ
ਅੱਛਾ, ਹੋਰ ਚੀਜ਼ ਆ ਵੀ ਇਹਨੂੰ ਕੱਢਣਾ ਵੀ ਸੌਖਾ, ਆਏ ਚੱਕੋ, ਤੁਰਦੇ ਫਿਰਦੇ ਸਮਾਨ ਇਹਦੇ ਵਿੱਚ ਰੱਖ ਦੋ, ਇਹਦੇ ਵਿੱਚੋਂ ਐਵੇਂ ਕੱਢ ਲਓ ਹਨਾ।
ਹਾਂਜੀ। ਬਸ। ਹਾਂਜੀ। ਜਿਵੇਂ ਐਵੇਂ ਕੱਢ ਲਓ। ਹਾਂਜੀ।
ਤੇ ਆ ਵੀ ਡਿਜ਼ਾਈਨ ਦੇਖੋ, ਇਹ ਵੀ ਵੀਰੇ ਡਿੱਕੋ ਹੋਈ ਹੋਈ ਹੈ ਸਾਰੀ,
ਇਹ ਸਰਮੇਕੇ ਦੀ ਆ ਜੀ, ਇਹ ਸਾਰਾ ਸਰਮੇਕੇ 'ਚ ਬਣਿਆ ਹੋਇਆ ਪਿਆ, ਫੁੱਲ ਗਾਰੰਟੀ ਉਹ ਆਪਣੇ ਮਾਲ ਦੀ।
ਇਹ ਸਰਮੈਕੇ ਦੇ ਵਿੱਚ ਲੱਗਿਆ ਹੋਇਆ, ਇਹਦੀ ਵੀ ਗਾਰੰਟੀ ਹੁੰਦੀ ਆ। ਤੇ ਦੇਖੋ ਸਟੋਰ ਟੂਰ ਬੜੀ ਵਧੀਆ ਮਤਲਬ ਬਣਿਆ ਹੋਇਆ।
ਹਾਂਜੀ।
ਕੀ ਪ੍ਰਾਈਸ ਕੀ ਆ ਵੀਰੇ ਇਹਦਾ?
ਇਹਦਾ ਹੈਗਾ ਜੀ ਚੌਵੀ ਹਜ਼ਾਰ। ਇਹ ਬਾਜ਼ਾਰ ਦਾ ਰੇਟ ਇਹਦਾ ਅਠਾਈ ਤੀਹ ਦਿੰਦੇ ਨੇ।
ਅੱਛਾ ਜੀ।
ਆਪਾਂ ਵੀਰ ਜੀ ਇਹ ਵੀ ਸਕੀਮ ਦੇ ਵਿੱਚ ਚੌਵੀ ਹਜ਼ਾਰ ਦੀ ਦੇਵਾਂਗੇ ਇਹ।
ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਵੀ ਜਿੱਥੋਂ ਵੀ ਤੁਹਾਨੂੰ ਫਰਨੀਚਰ ਮਿਲਦਾ, ਬਹੁਤਾ ਫਰਨੀਚਰ ਬਾਈ ਉਹਨਾਂ ਦਾ ਤਿਆਰ ਕੀਤਾ ਹੁੰਦਾ,
ਬਹੁਤ ਹੀ ਆਪਣੀ ਆਪਣਾ ਤਿਆਰ ਕਰਕੇ ਹੋਲਸੇਲ ਵੀ ਕਰਦੇ ਹਾਂ, ਰਿਟੇਲ 'ਚ ਵੀ ਆਪਾਂ ਆਪਦਾ ਕਰਦੇ ਹਾਂ, ਹੋਲਸੇਲ 'ਚ ਵੀ ਆਪਾਂ ਆਪਦਾ ਕਰਦੇ ਹਾਂ।
ਹੋਲਸੇਲ ਕਰਦੇ ਨੇ ਨਾਲ। ਠੀਕ ਹੈ ਜੀ।
ਹਾਂਜੀ।
ਤੇ ਆਹ ਦੇਖ ਲਓ ਜੀ, ਅੱਗੇ ਆ ਗਿਆ ਅਗਲਾ ਬੈੱਡ, ਚੈੱਕ ਕਰਾ ਦਿੰਦੇ ਆ, ਮਾਰੋ ਨਿਗਾਹ।
ਸਮਾਨ ਬਹੁਤ ਚਲਾਇਆ ਜਾਂਦਾ ਜੀ ਅੰਦਰ, ਬਹੁਤ ਵਾਧੂ ਸਮਾਨ ਜਾਂਦਾ ਜੀ ਇਹਦੇ ਅੰਦਰ।
ਮਤਲਬ ਸਮਾਨ ਜਿੰਨਾ ਮਰਜ਼ੀ ਰੱਖ ਲਓ ਹੈ ਜੀ। ਓਕੇ ਓਕੇ ਓਕੇ।
ਹਾਂਜੀ।
ਅੱਛਾ, ਉਹ ਸਾਈਡ ਜਿਹੜੀ ਮਰਜ਼ੀ ਤੁਸੀਂ,
ਸਾਈਡ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਲੱਗੇ ਹੋਏ ਨੇ, ਇੱਕ ਦੋ ਸੱਤ ਅੱਠ ਦਸ ਵੀਹ ਡਿਜ਼ਾਈਨ ਪਏ ਨੇ ਆਪਣੇ ਲਵੇ ਘੱਟੋ ਘੱਟ ਹੀ, ਐਟ ਏ ਟਾਈਮ ਪਏ ਨੇ ਆਪਣੇ ਲਵੇ।
ਡਿਜ਼ਾਈਨ ਵਾਧੂ ਲੱਗੇ ਹੋਏ ਨੇ, ਵੀਹ ਡਿਜ਼ਾਈਨ ਤਾਂ ਇਹਨਾਂ ਕੋਲ ਐਟ ਦਾ ਟਾਈਮ ਪਏ ਨੇ, ਬਾਕੀ ਚਾਲੀ ਪੰਤਾਲੀ ਡਿਜ਼ਾਈਨ ਬਾਈ ਉਹ ਨਹੀਂ ਕਹਿੰਦੇ ਨੇ, ਇੱਕ ਤਿਆਰ ਵੀ ਕਰਨ ਲੱਗੇ ਹੋਏ ਨੇ।
ਕਹਿੰਦੇ ਨੇ। ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਇਹਦੇ ਵਿੱਚ ਵੀ ਕਲਰ ਕੁਲਰ, ਇਹ ਜਿਹੜਾ ਆਪਾਂ ਨੇ ਪਹਿਲਾ ਮਾਡਲ ਦੇਖਿਆ ਉਹਦੇ ਨਾਲ ਹੋਈ ਆ ਹਨਾ, ਬਹੁਤ ਸੋਹਣਾ ਬਣਿਆ ਹੋਇਆ।
ਹਾਂਜੀ। ਇਹ ਉਹਦੇ ਨਾਲ ਦੇ ਡਿਜ਼ਾਈਨ ਹੈ, ਸੇਮ ਚੀਜ਼ ਉਹੀ ਆ, ਮਾਡਲ ਅਲੱਗ ਹੈ।
ਤੇ ਹੁਣ ਇਹਨਾਂ ਦੀ ਅਗਲੀ ਆਈਟਮ ਦਿਖਾਉਣੇ ਆ ਜੀ ਸੋਫੇ। ਦੇਖੋ, ਮੈਂ ਕਹਿੰਦਾ ਪੂਰੀ ਬੱਲੇ ਬੱਲੇ ਕਰਾਈ ਹੋਈ ਆ ਬਾਈ, ਇਹ ਵੀ ਆਪਾਂ ਹੀ ਤਿਆਰ ਕਰਦੇ ਆ।
ਇਹ ਆਪਣੀ ਤਿਆਰ ਦੁਕਾਨ ਤੇ ਤਿਆਰ ਹੋਏ ਨੇ ਵੀਰ ਜੀ ਇਹ।
ਤੇ ਲਓ ਜੀ, ਅੱਛਾ
ਇਹ ਸਾਈ ਦਾ ਮਾਲ ਹੈ ਇਹ ਆਪਣਾ ਦੁਕਾਨ ਦਾ। ਹਾਂਜੀ, ਇਹ ਭੈਣ ਨੂੰ ਵਿਆਹ ਦੇ ਵਿੱਚ ਦੇਣਾ ਆ, ਵਿਆਹ ਦਾ ਸਾਈ ਦਾ ਆਰਡਰ ਫੜਿਆ ਸੀ ਆਪਾਂ ਨੇ, ਉਹ ਤਿਆਰ ਕੀਤਾ।
ਅੱਛਾ, ਇਹ ਸਾਈਜ਼ ਦਾ ਆਰਡਰ, ਇਹ ਉਹ ਜਿਹੜਾ ਬੈੱਡ ਤੁਸੀਂ ਦੇਖਿਆ ਉਹਦੇ ਨਾਲ ਦਾ ਬੈੱਡ ਤੇ ਸੋਫਾ।
ਇਹ ਸਾਈ ਦਾ ਉਹ ਇਹਦੇ ਨਾਲ ਬੈੱਡ ਆ ਵੀਰ ਜੀ, ਉਹ ਉਹ ਬੈੱਡ ਇਹਦੇ ਨਾਲ ਦਾ। ਹਾਂਜੀ, ਸਾਈ ਦੀ ਤਿਆਰ ਹੋਇਆ ਹੋਇਆ ਮਾਲ।
ਠੀਕ ਹੈ ਜੀ। ਐਨ ਪੂਰਾ ਵਧੀਆ ਬਹਿ ਕੇ ਰਿਲੈਕਸ ਹੁੰਦਾ,
ਮੈਂ ਕਿਹਾ ਇਹ ਕੰਪ ਗਾਰੰਟੀ ਵਾਲਾ ਮਾਲ ਹੈ, ਇਹ ਚਾਰ ਪੰਜ ਸਾਲ ਦੀ, ਦਸ ਸਾਲ ਦੀ ਗਾਰੰਟੀ ਹੈ ਮਾਲ।
ਮਤਲਬ ਬਾਹਰੋਂ ਨਹੀਂ ਕੁਛ ਆਉਂਦਾ ਆਪਣਾ।
ਬਾਹਰੋਂ ਨਹੀਂ, ਆਪਣਾ ਸਾਰਾ ਕੁਛ ਆਪਦਾ ਮਾਲ ਆਇਆ ਵੀ।
ਅੱਛਾ, ਜਿਹੜਾ ਕੋਰਾ ਮਾਲ ਉਹ ਬਾਹਰੋਂ ਮੰਗਾਉਂਦੇ ਆ ਤਿਆਰ।
ਉਹ ਕੋਰਾ ਮਾਲ ਬਾਹਰੋਂ ਆਉਂਦਾ, ਬਾਕੀ ਸਾਰਾ ਮਾਲ ਆਪਣੇ ਕਾਰੀਗਰ ਤਿਆਰ ਕਰਦੇ ਨੇ।
ਵਾਹ ਜੀ ਵਾਹ, ਆਪ ਹੀ ਤਿਆਰ ਕਰਦੇ ਨੇ।
ਹਾਂਜੀ,
ਤੇ ਜਿਹੜੇ ਸੋਫੇ ਨੇ ਇਹ ਵੀ ਸਕੀਮ ਦੇ ਵਿੱਚ ਆਉਂਦੇ ਨੇ ਨਾ?
ਇਹ ਵੀ ਸੋਫੇ ਸਕੀਮ ਚ ਦਵਾਂਗੇ ਆਪਾਂ ਵੀਰ ਜੀ,
ਠੀਕ ਹੈ ਜੀ, ਇਹ ਵੀ ਉਨੱਤੀ ਹਜ਼ਾਰ ਵਾਲੀ ਸਕੀਮ 'ਚ ਤੁਹਾਨੂੰ ਮਿਲਦੇ ਨੇ।
ਸਕੀਮ ਚ। ਹਾਂਜੀ
ਤੇ ਬਾਕੀ ਇਹਨਾਂ ਦੀ ਫਰਨੀਚਰ ਦੀ ਕੁਆਲਿਟੀ ਆ ਜਿਹੜੀ ਤੁਸੀਂ ਉਰੋਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਆਹ ਚੀਜ਼ ਵੀਰਾ ਮੈਨੂੰ ਦੱਸਦਾ ਸੀ ਪਹਿਲਾਂ, ਕਹਿੰਦਾ ਯਾਰ ਕੋਈ ਬੰਦਾ ਸੀਗਾ ਬਾਹਰੋਂ ਦੇਖ ਕੇ ਆਇਆ ਤੇ ਉਹਨੇ ਬਾਹਰ ਪਤਾ ਕੀਤਾ ਪੱਚੀ ਤੀਹ ਹਜ਼ਾਰ ਦਾ ਆਸ-ਪਾਸ ਜਿਹੜਾ ਹੈਗਾ ਇਹ ਡਰੈਸਿੰਗ ਟੇਬਲ ਬਣਦਾ ਸੀ ਹਨਾ।
ਹਾਂਜੀ ਹਾਂਜੀ ਪੱਚੀ ਛੱਬੀ ਹਜ਼ਾਰ ਦੇ ਵਿੱਚ ਬਣ ਰਿਹਾ ਸੀਗਾ, ਆਪਾਂ ਸਿਰਫ ਅਗਲੇ ਨੂੰ ਸੋਲਾਂ ਹਜ਼ਾਰ ਦੇ ਵਿੱਚ ਬਣਾ ਕੇ ਦੇਤਾ ਹੈ।
ਅੱਛਾ ਜੀ, ਆਪਾਂ ਨੇ ਉਹ ਬੱਲੇ ਬੱਲੇ ਬੱਲੇ, ਇਹਦੇ ਵਿੱਚ ਜਿਹੜਾ ਪੇਂਟ ਆ ਉਹ ਕਿਹੜਾ ਕੀਤਾ ਹੋਇਆ ਜੀ?
ਇਹ ਕੁਆਲਿਟੀ ਵਾਲਾ, ਇਹ ਇਹ ਕੁਆਲਿਟੀ ਹੋ ਗਈ, ਇਹਦੇ ਵਿੱਚ ਵਧੀਆ ਮਾਲ ਲੱਗਿਆ ਹੋਇਆ, ਗਾਰੰਟੀ ਵਾਲਾ, ਫੁੱਲ ਗਾਰੰਟੀ ਮਾਲ ਲੱਗਿਆ ਹੋਇਆ।
ਅੱਛਾ, ਗਾਰੰਟੀ ਵਾਲੇ। ਅੱਛਾ ਜੀ, ਮਤਲਬ
ਰੰਗ ਪੇਂਟ ਇਹ ਨਹੀਂ ਹੋਊਗਾ ਖਰਾਬ ਨਹੀਂ ਹੋਊਗਾ, ਕੱਪੜਾ ਮਾਰੋ ਫਿਨਿਸ਼ਿੰਗ ਉਸ ਤਰ੍ਹਾਂ ਹੀ ਆ ਜੂਗੀ।
ਕਿਆ ਬਾਤ ਹੈ, ਮਤਲਬ ਸਾਰੇ ਮਾਲ ਦੀ ਗਾਰੰਟੀ ਆ।
ਹਾਂਜੀ, ਸਾਰੇ ਮਾਲ ਦੀ ਗਾਰੰਟੀ ਹੋਊ ਆਪਣੀ।
ਤੇ ਬਾਕੀ ਜਿਵੇਂ ਇੱਥੋਂ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਮਾਲ ਜਿਹੜਾ ਤੁਹਾਨੂੰ ਪਸੰਦ ਆ ਗਿਆ, ਇਹਨਾਂ ਦਾ ਨੰਬਰ ਸਕਰੀਨ ਤੇ ਆਉਂਦਾ, ਇਹਨਾਂ ਨੂੰ ਫੋਟੋ ਭੇਜ ਦਿਓ, ਉਸੇ ਤਰ੍ਹਾਂ ਦਾ ਮਾਲ ਤਿਆਰ ਕਰਕੇ ਤੁਹਾਨੂੰ ਦੇ ਦੇਣਗੇ।
ਹਾਂਜੀ ਹਾਂਜੀ, ਮੈਂ ਕਿਹਾ ਜਿਸ ਤਰ੍ਹਾਂ ਦਾ ਮਰਜ਼ੀ ਫੋਟੋ ਲਿਆ ਕੇ ਸਾਨੂੰ ਨੈੱਟ ਤੋਂ ਕੱਢ ਕੇ ਦੇ ਦਿਓ, ਅਸੀਂ ਉਸ ਤਰ੍ਹਾਂ ਦੀ ਮਾਲ ਤੁਹਾਨੂੰ ਕੱਢ ਕੇ ਦੇ ਦਾਂਗੇ ਤਿਆਰ ਕਰਕੇ।
ਠੀਕ ਹੈ ਜੀ, ਤਿਆਰ ਕਰਕੇ ਦੇ ਦਾਂਗੇ।
ਹਾਂਜੀ
ਅੱਛਾ, ਹੁਣ ਆਪਾਂ ਤੁਹਾਨੂੰ ਰਿਐਲਿਟੀ ਚੈੱਕ ਕਰਾਉਣੇ ਆ, ਦਿਖਾਉਣੇ ਆ ਵੀ ਕਿਸ ਤਰ੍ਹਾਂ ਦੀ ਪਲਾਈਬੋਰਡ ਯੂਜ਼ ਕਰਦੇ ਨੇ ਤੇ ਆਪ ਹੀ ਤਿਆਰ ਕਰਦੇ ਨੇ ਕਿ ਨਹੀਂ ਕਰਦੇ, ਉਹੀ ਤਾਂ ਨਹੀਂ ਮਰੀ ਜਾਂਦੇ।
ਹਾਂਜੀ
ਆਜੋ ਫਿਰ ਆਪਾਂ ਇਹਨਾਂ ਦੀ ਜਿਹੜੀ ਵਰਕਸ਼ਾਪ ਉੱਥੇ ਚੱਲਦੇ ਆ, ਦੇਖਦੇ ਆ ਤੇ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਜਾਵੇ।
ਹਾਂਜੀ ਹਾਂਜੀ
ਆਹ ਦੇਖੋ ਜੀ, ਆਹ ਚੀਜ਼ ਦੇਖਣ ਵਾਲੀ ਹੁੰਦੀ ਆ, ਜਿਹੜੇ ਬੰਦੇ ਫਰਨੀਚਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੋਊ ਵੀ ਜਿਹੜਾ ਬੋਰਡ ਲੱਗਦਾ ਇਹ ਬੋਰਡ ਦੀ ਕੁਆਲਿਟੀ ਹੈ।
ਹਾਂਜੀ, ਬੋਰਡ ਦੀ ਕੁਆਲਿਟੀ ਹੋਣੀ ਚਾਹੀਦੀ ਹੈ ਜੀ ਮੈਨੂੰ।
ਤੇ ਦੇਖੋ ਜੀ, ਬੜਾ ਅੱਛੀ ਕੁਆਲਿਟੀ ਦਾ ਜਿਹੜਾ ਬੋਰਡ ਹੈ ਇਹਨਾਂ ਦਾ ਲੱਗਿਆ ਹੋਇਆ ਹਨਾ, ਤੇ ਐਨ ਪੂਰਾ ਨਟ ਬੋਲਟ ਨੇ ਜਿਹੜੇ ਐਨ ਪੂਰੇ ਲੱਗੇ ਹੋਏ ਨੇ ਵਧੀਆ।
ਹਾਂਜੀ, ਲੱਗਿਆ ਹੋਇਆ ਜੀ।
ਆਹ ਮੇਖ ਲੱਗੀ ਹੋਈ ਆ,
ਹਾਂਜੀ, ਆਹ ਦੇਖੋ, ਇਹ ਉਰੋਂ ਖੋਲ੍ਹਦਾ ਨਹੀਂ ਤੁਹਾਨੂੰ।
ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ, ਕਿਉਂਕਿ ਉੱਥੇ ਜਿਹੜੇ ਆਪਾਂ ਨੇ ਪੀਸ ਦੇਖੇ ਨੇ ਜ਼ਿਆਦਾਤਰ ਰੰਗ ਹੋਏ ਹੋਏ ਸੀ ਨਾ ਉਹਨਾਂ ਦੇ।
ਹਾਂਜੀ, ਇਹ ਸਾਦਾ ਮਾਲ ਪਿਆ ਜੀ ਆਪਣਾ, ਕੋਰਾ ਮਾਲ ਪਿਆ, ਇਹ ਇਹਦੀ ਪੇਂਟ ਹੋਣਾ, ਇਹ
ਇਹ ਸਾਦਾ ਕੋਰਾ ਮਾਲ ਜਿਹੜਾ ਹੈਗਾ ਪਿਆ, ਇਹ ਪੇਂਟ ਹੋਣਾ, ਇਹਦੇ ਪਤਾ ਲੱਗ ਜਾਂਦਾ ਹੁੰਦਾ ਕੁਆਲਿਟੀ ਕੀ ਲੱਗੀ ਹੋਈ ਆ।
ਵੀ ਕੁਆਲਿਟੀ ਕੀ ਲੱਗੀ ਹੋਈ ਹੈ। ਹਾਂਜੀ
ਲਓ ਜੀ, ਮਾਲ ਬਾਈ ਦਾ ਸੱਚੀ ਬੜਾ ਵਧੀਆ ਲਾਉਂਦੇ ਨੇ ਜਿਹੜਾ ਹੈਗਾ।
ਹਾਂਜੀ,
ਤੇ ਵੀਰੇ ਉਹਨਾਂ ਨੇ ਦਾ ਮਾਲ ਵੀ ਆਪਾਂ ਨੇ ਚੈੱਕ ਕਰ ਲਿਆ, ਇਹਨਾਂ ਦਾ ਦੇਖ ਲਿਆ, ਆਫਰ ਦੇ ਬਾਰੇ ਵੀ ਗੱਲ ਕਰ ਲਈ। ਤੇ ਵੀਰੇ ਹੁਣ ਲਾਸਟ ਵਿੱਚ ਕੀ ਮੈਸੇਜ ਜਿਹੜੇ ਲੋਕ ਨੇ ਉਹਨਾਂ ਨੂੰ ਦਵੋਗੇ ਤੁਸੀਂ?
ਮੈਸੇਜ ਆਪਾਂ ਇਹੀ ਦੇਣਾ ਚਾਹੁੰਦੇ ਹਾਂ ਵੀ ਸਾਡੇ ਲਵੇ ਇੱਕ ਵਾਰ ਆਓ, ਵਿਜ਼ਿਟ ਕਰੋ ਸਾਡੇ ਲਵੇ, ਸਾਡਾ ਰੇਟ ਦੇਖੋ, ਤੁਹਾਨੂੰ ਘੱਟੋ ਘੱਟ ਅਸੀਂ ਪੰਜ ਤੋਂ ਦਸ ਹਜ਼ਾਰ ਦਾ ਫਾਇਦਾ ਕਰਾਂਗੇ ਅਸੀਂ।
ਮਤਲਬ ਵਧੀਆ ਤੁਹਾਡਾ ਫਾਇਦਾ ਹੋਣ ਵਾਲਾ, ਨਾਲੇ ਤੁਹਾਨੂੰ ਮਾਲ ਦੀ ਕੋਈ ਟੈਨਸ਼ਨ ਨਹੀਂ, ਇੱਕ ਠੋਕ ਕੇ ਕਹੋਗੇ ਵੀ ਵਧੀਆ ਮਾਲ ਦਿੱਤਾ ਕੁੜੀ ਨੂੰ ਹਨਾ।
ਵਧੀਆ ਵਧੀਆ ਫਾਇਦਾ ਹੋਣ ਵਾਲਾ ਜੀ ਮਾਲ ਦੇ, ਮਾਲ ਦੀ ਕੋਈ ਟੈਨਸ਼ਨ ਨਹੀਂ। ਵਧੀਆ। ਹਾਂਜੀ ਹਾਂਜੀ ਹਾਂਜੀ
ਤੇ ਵਿਜ਼ਿਟ ਜ਼ਰੂਰ ਕਰੋ ਵੀਰੇ, ਉਹਨਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰਕੇ ਜਾਓ, ਆਮ ਦੁਕਾਨਾਂ ਨਾਲੋਂ ਫਰਕ ਲੱਗੂਗਾ, ਕਿਉਂਕਿ ਕੱਲੀ ਕੱਲੀ ਚੀਜ਼ ਵੀਰੇ ਕਹਿੰਦੇ ਅਸੀਂ ਆਪ ਤਿਆਰ ਕਰਦੇ ਆ ਤੇ ਤਿਆਰ ਹੋਣ ਤੋਂ ਬਾਅਦ ਚੈੱਕ ਵੀ ਕਰਦੇ ਨੇ ਵੀ ਕੋਈ ਚੀਜ਼ ਤੇ ਕੱਚ ਤਾਂ ਨਹੀਂ ਰਹੀ।
ਹਾਂਜੀ, ਆਪ ਤਿਆਰ ਕਰਦੇ ਹਾਂ ਜੀ ਅਸੀਂ। ਹਾਂਜੀ ਹਾਂਜੀ, ਉਹ ਦੇਖੋ ਕਾਰੀਗਰ ਬਾਹਰ ਲੱਗਿਆ ਇਸ ਟਾਈਮ, ਵਧੀਆ ਮਾਲ ਦੇਖੋ ਇਸ ਟਾਈਮ ਤਿਆਰ ਹੋ ਰਿਹਾ, ਕਾਰੀਗਰ ਵਧੀਆ ਲੱਗਿਆ ਹੋਇਆ ਮਾਲ ਆਪਣਾ ਤਿਆਰ ਕਰਨ।
ਦੇਖੋ ਮਾਰੋ ਨਿਗਾਹ ਜੀ, ਐਨ ਤਿਆਰ ਹੋ ਰਿਹਾ। ਠੀਕ ਹੈ, ਇਹ ਮਾਲ ਕਹਿੰਦੇ ਮਤਲਬ ਰਾਤ ਨੂੰ ਦੋ ਦੋ ਵੱਜ ਜਾਂਦੇ ਨੇ ਮਾਲ ਤਿਆਰ ਕਰਦਿਆਂ ਨੂੰ, ਕਿਉਂਕਿ ਵਿਆਹ ਦਾ ਸੀਜ਼ਨ ਕਰਕੇ।
ਹਾਂਜੀ,
ਇਸ ਕਰਕੇ ਬਾਈ ਉਹਨਾਂ ਨੇ ਵੀ ਤਾਂ ਹੀ ਸਕੀਮ ਲਾਈ ਆ, ਜ਼ਰੂਰ ਇਹਦਾ ਵੱਧ ਤੋਂ ਵੱਧ ਫਾਇਦਾ ਹੋਵੇ, ਕਿਉਂਕਿ ਜਿਹਦਾ ਵਿਆਹ ਹੁੰਦਾ ਨਾ ਉਹਦੇ ਕੋਲ ਵੈਸੇ ਹੀ ਨਹੀਂ ਟਾਈਮ ਹੁੰਦਾ ਯਾਰ ਮਾਲ ਖਰੀਦਣ ਦਾ, ਵੀ ਸੋਫਾ ਉਰੋਂ ਦੇਖੇ ਹਨਾ, ਗੱਦੇ ਉੱਥੋਂ ਦੇਖੇ, ਸੈੱਟ ਦਈਏ।
ਸਕੀਮ ਲਾਈ ਹੈ ਜੀ ਆਪਾਂ ਆਪਾਂ ਕਹਿੰਦੇ ਵੀ ਭੈਣਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ। ਹਾਂਜੀ, ਵੈਸੇ ਹੀ। ਹਾਂਜੀ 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 ਹਾਂ, ਆਪਾਂ ਕਹਿੰਦੇ ਪੂਰਾ ਸੈੱਟ ਹੀ ਦੀ ਆ ਭੈਣਾਂ ਨੂੰ, ਪੂਰਾ ਸੈੱਟ ਦੀ,
ਤੇ ਇਸ ਤੋਂ ਇਲਾਵਾ ਜਿਹੜੀਆਂ ਐਕਸਟਰਾ ਚੀਜ਼ਾਂ ਨੇ ਉਹ ਬੰਦਾ ਜਿਹੜੀ ਮਰਜ਼ੀ ਐਡ ਕਰਵਾ ਸਕਦਾ।
ਉਹ ਜਿਹੜੀ ਮਰਜ਼ੀ ਐਡ ਕਰਵਾ ਸਕਦੇ।
ਠੀਕ ਹੈ, ਜਿਵੇਂ ਅਲਮਾਰੀਆਂ ਵੀ ਇਹਨਾਂ ਕੋਲੇ ਬਹੁਤ ਅੱਛੀਆਂ ਅੱਛੀਆਂ ਹੈਗੀਆਂ ਨੇ ਹਨਾ, ਅੱਜ ਕੱਲ੍ਹ ਜਿਹੜੀਆਂ ਚੱਲਦੀਆਂ ਨੇ ਇਹ ਵੀ ਬਹੁਤ ਅੱਛੀਆਂ ਨੇ।
ਹਾਂਜੀ ਹਾਂਜੀ, ਜਿਹੜੀ ਚੱਲਦੀ ਹੈ ਬਹੁਤ ਵਧੀਆ ਅਲਮਾਰੀ ਹੈ ਜੀ,
ਤੇ ਬਾਕੀ ਕੋਈ ਵੀ ਆਈਟਮ ਜਿਹੜੀ ਹੈਗੀ ਆ ਤੁਹਾਨੂੰ ਦੁਕਾਨ ਤੇ ਨਹੀਂ ਦਿਖੀ, ਉਹ ਤੁਸੀਂ ਆਰਡਰ ਤੇ ਵੀ ਤਿਆਰ ਕਰਵਾ ਸਕਦੇ ਆ।
ਉਹ ਆਰਡਰ ਤੇ ਵੀ ਤਿਆਰ ਕਰ ਲਾਂਗੇ ਜੀ ਆਪਾਂ, ਸਾਈ ਤੇ ਵੀ ਮਾਲ ਤਿਆਰ ਕਰਦੇ।
ਹੂੰ ਸਾਈ ਤੇ ਸਾਰਾ ਮਾਲ ਤਿਆਰ ਕਰਦਾ, ਇਸ ਕਰਕੇ ਵਿਜ਼ਿਟ ਕਰੋ, ਤੁਹਾਡਾ ਫਾਇਦਾ ਹੋਊਗਾ।
ਹਾਂਜੀ, ਸਾਈ ਤੇ। ਹਾਂਜੀ
ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਬੰਦਿਆਂ ਦਾ ਵੀ ਫਾਇਦਾ ਕਰਾਓ।
ਹਾਂਜੀ।
ਬਾਕੀ ਬਾਈ ਉਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਧੰਨਵਾਦ ਜੀ।